ਆਮ ਆਦਮੀ ਪਾਰਟੀ ਦੀ ਉਮੀਦਵਾਰ ਰਾਜਦੇਵੀ ਪਤਨੀ ਕਸ਼ਮੀਰ ਸਿੰਘ ਬਲਾਕ ਪ੍ਰਧਾਨ ਨੇ ਵੱਡੀ ਲੀਡ ਤੇ ਜਿੱਤ ਕੇ ਪੰਚਾਇਤੀ ਚੋਣ ਵੱਡੀ ਲੀਡ ਪ੍ਰਾਪਤ ਕੀਤੀ। ਸ਼ਹਿਰ ਬਸੀ ਪਠਾਣਾ ਦੇ ਪਿੰਡ ਰਸੂਲਪੁਰ ਦੀ ਰਹਿਣ ਵਾਲੀ ਜ਼ੋਨ ਨੰਬਰ ਅੱਠ ਗੋਪਾਲੋ ਤੋਂ ਰਾਜਦੇਵੀ ਪਤਨੀ ਕਸ਼ਮੀਰ ਸਿੰਘ ਬਲਾਕ ਪ੍ਰਧਾਨ ਨੇ ਪੰਚਾਇਤੀ ਚੋਣ ਵੱਡੀ ਲੀਡ ਤੇ ਜਿੱਤ ਪ੍ਰਾਪਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਕਸ਼ਮੀਰ ਸਿੰਘ ਨੇ ਦੱਸਿਆ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕਿਵੇਂ ਦਾ ਮਹਿਸੂਸ ਹੋ ਰਿਹਾ ਜਿੱਤ ਕੇ?
ਸਰ, ਬਹੁਤ ਵਧੀਆ ਮਹਿਸੂਸ ਹੋ ਰਿਹਾ ਜਿੱਤ ਕੇ। ਤੇ ਪਹਿਲਾਂ ਮੈਂ ਸਭ ਤੋਂ ਪਹਿਲਾਂ ਸਾਡੇ ਸੀਐਮ ਸਾਹਿਬ ਦਾ, ਭਗਵੰਤ ਮਾਨ ਜੀ ਦਾ ਤੇ ਰੁਪਿੰਦਰ ਸਿੰਘ ਹੈਪੀ ਜੀ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਨਾਲ ਨਵਾਜਿਆ ਤੇ ਮੈਂ ਉਹਨਾਂ ਦੀ ਜਿੱਤ ਕੇ ਝੋਲੀ ਚ ਪਾਇਆ।
ਜੀ।
ਤੇ ਮੈਂ ਆਪਣੇ ਸਾਰੇ ਸੁਹਾਵੀ ਜ਼ੋਨ ਦੇ ਤੇ ਵੋਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਜਿਤਾਇਆ। ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਮੈਨੂੰ ਜਿਤਾਇਆ ਜੀ।
ਹਿੰਦਾ ਜੀ, ਜਿਵੇਂ ਹੁਣ ਜਿੱਤ ਪ੍ਰਾਪਤ ਕਰੀ ਹੈ, ਕਿ ਕੀ ਸੋਚਿਆ ਹੈ ਪਿੰਡ ਦਾ ਵਿਕਾਸ ਲਈ ਜੀ?
ਜੋ ਪਿੰਡਾਂ ਵਿੱਚ ਮੈਨੂੰ ਡਿਊਟੀਆਂ ਲਾਈ ਜਾਣਗੇ, ਮੈਂ ਤਨਦੇਹੀ ਨਾਲ ਨਿਭਾਊਂਗਾ ਜੀ ਉਹ।
ਜੀ।
ਹਾਂ ਜੀ।
ਧੰਨਵਾਦ। ਹਾਂਜੀ ਸਰ, ਅੱਜ ਜਿੱਤ ਪ੍ਰਾਪਤ ਕਰੀ ਹੈ ਜੀ ਹਰਗਣਾ ਪਿੰਡ ਤੋਂ ਹਿੰਦਾ ਜੀ ਨੇ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜਿੱਤ ਦੇ ਤਾਂ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਪਰ ਸਭ ਤੋਂ ਪਹਿਲਾਂ ਮੈਂ ਜੋ ਹਰ- ਅ, ਸਾਡੇ ਸੁਹਾਵੀ ਜ਼ੋਨ ਦੇ ਜਿੰਨੇ ਵੀ ਵੋਟਰ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰਜਿੰਦਰ ਸਿੰਘ ਜੀ ਨੂੰ ਆਪਣੀ ਜਿਹੜੀ ਬਹੁਤ ਹੀ ਕੀਮਤੀ ਵੋਟ ਆ ਉਹ ਪਾ ਕੇ ਅੱਜ ਜੇਤੂ ਉਮੀਦਵਾਰ ਦੇ ਤੌਰ ਤੇ ਸਾਡੇ ਸਾਹਮਣੇ ਪੇਸ਼ ਕੀਤਾ ਜਾ ਰਿਹਾ। ਖੁਸ਼ੀ ਤਾਂ ਬਹੁਤ ਜ਼ਿਆਦਾ ਹੈ, ਜਿਹਨੂੰ ਆਪਾਂ ਸ਼ਬਦਾਂ ਵਿੱਚ ਨਹੀਂ ਬਿਆਨ ਕਰ ਸਕਦੇ। ਸੋ ਭਗਵੰਤ ਮਾਨ ਸਾਹਿਬ ਦੀ ਜੋ ਸੋਚ ਆ ਰੰਗਲਾ ਪੰਜਾਬ ਬਣਾਉਣ ਦੀ, ਉਹ ਉਸ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਜ਼ਮੀਨੀ ਪੱਧਰ ਤੋਂ ਲੈ ਕੇ ਉੱਪਰ ਤੱਕ ਜੋ ਇੱਕ ਲਿੰਕ ਹੁੰਦਾ ਹੈ ਅ, ਬਲਾਕ ਸੰਮਤੀ ਮੈਂਬਰਾਂ ਦਾ, ਉਹ ਮੈਂ ਸਮਝਦਾ ਵੀ ਹਿੰਦਾ ਜੀ ਆਉਣ ਵਾਲੇ ਸਮੇਂ ਵਿੱਚ ਆਪਣੀ ਜਿਹੜੀ ਡਿਊਟੀ ਆ ਉਹ ਬਹੁਤ ਤਨਦੇਹੀ ਤੇ ਤਨ ਮਨ ਧਨ ਦੇ ਨਾਲ ਇਹ ਨਿਭਾਉਣਗੇ।
ਸਰ, ਦੇਖਿਆ ਯਾਰ ਕਿ ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਗਏ ਨੇ, ਉਸ ਨੂੰ ਦੇਖਦੇ ਹੋਏ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੀਟਾਂ ਵਧੀਆ ਨਿਕਲੀਆਂ ਨੇ। ਕਿਵੇਂ ਦੇਖਦੇ ਹੋ ਵੀ ਅੱਗੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਚੁਣਾਵ ਆ, ਉਹਦੇ ਬਾਰੇ ਕੀ ਖਿਆਲ ਹੈ?
ਦੇਖੋ ਜੀ, ਅ, ਜਿਹੜੀ ਸਾਡੀ ਪੰਜਾਬ ਸਰਕਾਰ ਆ, ਭਗਵੰਤ ਮਾਨ ਸਾਹਿਬ ਬਹੁਤ ਹੀ ਇਮਾਨਦਾਰੀ ਦੇ ਨਾਲ, ਚਾਹੇ ਉਹ ਨਸ਼ਿਆਂ ਦੇ ਖਿਲਾਫ, ਚਾਹੇ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਆ, ਉਹ ਇੱਕ ਜੰਗ ਲੜ ਰਹੇ ਨੇ। ਜ਼ਮੀਨੀ ਪੱਧਰ ਦੀ ਲੜਾਈ ਹੈ, ਕਿਉਂਕਿ ਪਿਛਲੇ ਸੱਤਰ ਸਾਲਾਂ ਵਿੱਚ ਜੋ ਘਾਟਾ ਹੈ ਉਹ ਚਾਰ ਸਾਲਾਂ 'ਚ ਸ਼ਾਇਦ ਅਸੀਂ ਉਹ ਪੂਰੀਆਂ ਨਹੀਂ ਕਰ ਸਕਦੇ ਸੀਗੇ। ਸਰਕਾਰ ਕਿਉਂਕਿ ਲੱਗੀ ਹੋਈ ਹੈ ਬਹੁਤ ਅ, ਇਮਾਨਦਾਰੀ ਦੇ ਨਾਲ, ਕੁਝ ਸਮਾਂ ਚਾਹੀਦਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵੀ ਅ, ਮੰਗ ਕਰਾਂਗੇ ਪੰਜਾਬ ਦੇ ਲੋਕਾਂ ਤੋਂ ਵੀ ਸਾਨੂੰ ਅ, ਭਗਵੰਤ ਮਾਨ ਸਾਹਿਬ ਨੂੰ ਹੋਰ ਟਾਈਮ ਦਿੱਤਾ ਜਾਵੇ, ਆਮ ਆਦਮੀ ਪਾਰਟੀ ਨੂੰ ਹੋਰ ਟਾਈਮ ਦਿੱਤਾ ਜਾਵੇ, ਤਾਂ ਜੋ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਉਹਨਾਂ ਨੂੰ ਅ, ਅ, ਜ਼ਮੀਨੀ ਪੱਧਰ ਤੇ ਟਾਈਮ ਮਿਲਣ ਦੇ ਨਾਲ ਅ, ਵੱਧ ਤੋਂ ਵੱਧ ਇਹਨਾਂ ਨੂੰ ਆਪਾਂ ਅ, ਇਹਨਾਂ ਨੂੰ ਸਮੱਸਿਆਵਾਂ, ਚਾਹੇ ਉਹ ਨਸ਼ੇ ਦੀ ਸੀ, ਚਾਹੇ ਉਹ ਹੋਰ ਆਪਣੇ ਭ੍ਰਿਸ਼ਟਾਚਾਰ ਦੀ ਹੈ, ਇਹਨੂੰ ਨੱਥ ਪਾਈ ਜਾਊਗੀ।
ਧੰਨਵਾਦ।